ਜ਼ਿਮਨੀ ਚੋਣਾਂ ਦੇ ਨਾਅਰੇ ਲਾ ਰਹੀ ਹੈ, ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ, ਫਿਰ ਪੰਜਾਬ ਸਰਕਾਰ ਮੁਰਦਾਬਾਦ ਕਿਹੜੀ?
ਸਰ, ਇਹ ਸਰਕਾਰ ਦਾ ਸਾਨੂੰ ਜਿੰਨਾ ਚਾਅ ਸੀ ਨਾ ਕਿ ਇਹ ਆਮ ਲੋਕਾਂ ਦੀ ਸਰਕਾਰ ਆ, ਆਮ ਬੰਦੇ ਦੀ ਸਰਕਾਰ ਆ, ਇਹ ਉਸ ਤੋਂ ਵੀ ਜਿਹੜੀ ਵੀਵੀਆਈਪੀ ਸਰਕਾਰ ਨਿਕਲੀ, ਇਹ ਪਿਛਲੀਆਂ ਸਰਕਾਰਾਂ ਨੂੰ ਜਿਹੜਾ ਇਹ ਕੱਟ ਗਈ, ਇਹ ਉਹਨਾਂ ਤੋਂ ਵੀ ਜ਼ਿਆਦਾ ਬੁਰੀ ਨਿਕਲੀ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿ ਆਹ ਜ਼ਿਮਨੀ ਚੋਣ ਜਿਹੜੀ ਆ, ਇਹ ਸਰਕਾਰ ਨੂੰ ਅਸੀਂ ਪੂਰੇ ਠੋਕ ਵਜਾ ਕੇ ਹਰਾਵਾਂਗੇ।
ਵੇਖੋ, ਜਿਹੜੇ ਸੰਧੂ ਸਾਹਿਬ ਇਹਨਾਂ ਨੇ ਚੁਣੇ ਨੇ, ਕਦੀ ਇਹ ਆਂਹਦੇ ਨੇ ਕਿਸੇ ਇਸ ਫੁੱਲ ਤੇ, ਕਦੀ ਉਸ ਫੁੱਲ ਤੇ। ਕਦੀ ਤੇ ਇਹਨਾਂ ਨੂੰ ਕਹਿੰਦੇ ਵੀ ਇਹਨਾਂ ਨੂੰ ਲਿਆਓ ਤੇ ਇਹ ਜਿਹੜਾ ਵਾ ਤੁਹਾਡਾ ਜਿਹੜਾ ਵਾ ਨਸ਼ੇ ਜਿਹੜਾ ਤੁਹਾਡੇ ਵੱਧ ਜਾਣਗੇ ਸਮਾਜ 'ਚ, ਤੇ ਕਦੀ ਇਹਨਾਂ ਨੇ ਆਂਹਦੇ ਇਹਨਾਂ ਨੂੰ ਜਿਤਾਓ, ਤੁਹਾਡੇ ਨਸ਼ੇ ਖਤਮ ਹੋ ਜਾਣਗੇ। ਜਿਹੜੀ ਸਰਕਾਰ ਇੰਨੇ ਝੂਠ ਲੈ ਕੇ ਆ ਰਹੀ, ਉਹ ਤੋਂ ਤੁਸੀਂ ਆਪਾਂ ਕੀ ਉਮੀਦ ਕਰਦੇ ਆ ਕਿ ਇਹ
ਬੀਬੀਆਂ ਵੇਖ ਲਓ ਕਿੰਨੀਆਂ ਖੁਸ਼ ਆ, ਅੱਧੀ ਰਾਤ ਸਾਰੇ ਬੱਚੇ ਛੱਡ ਕੇ ਬੈਠੀਆਂ ਆਪਣੇ।
ਵਾਸੀ ਬਹੁਤ ਖੁਸ਼।
ਵੇਖ ਲਓ, ਅੱਧੀ ਰਾਤ ਅਸੀਂ ਮਸ਼ਾਲ ਮਾਰਚਾ ਕਰਦੇ ਪਏ ਆ, ਸਾਡੇ ਛੋਟੇ ਛੋਟੇ ਬੱਚੇ ਘਰੇ ਭੁੱਖੇ ਬੈਠੇ ਆ ਔਰ ਅਸੀਂ ਸੜਕਾਂ ਤੇ ਰੁਲਦੇ ਪਏ ਆ।
ਔਰ ਅਸੀਂ ਅੱਜ ਇੱਕ ਮਸ਼ਾਲ ਮਾਰਚ ਅੱਜ ਰੱਖਿਆ ਹੈ। ਤੁਸੀਂ ਵੇਖੋ, ਸਾਰੇ ਜਿੰਨੇ ਵੀ ਮੁਲਾਜ਼ਮ ਇੱਥੇ ਆਏ ਆ, ਉਹਨਾਂ ਦੇ ਹੱਥ 'ਚ ਮਸ਼ਾਲਾਂ ਵਾ। ਮਸ਼ਾਲਾਂ, ਰੋਸ਼ਨੀ ਦੀ ਲੋੜ ਕਦੋਂ ਪੈਂਦੀ ਹੈ? ਜਦੋਂ ਸਰਕਾਰ ਜਾਂ ਕੋਈ ਰਾਜਾ ਹਨੇਰੇ 'ਚ ਹੁੰਦਾ ਵਾ। ਇਹ ਸਿਰਫ ਉਹਨਾਂ ਨੂੰ ਜਗਾਉਣ ਲਈ, ਉਹਨਾਂ ਨੂੰ ਚਾਨਣ ਕਰਨ ਲਈ ਆ ਬਈ ਇਹ ਜਿਹੜੀ ਇਲੈਕਸ਼ਨ ਆ ਰਹੀ ਆ, ਜਾਗ ਜਾਓ।
ਕਰੋ।
ਪੰਜਾਬ ਸਰਕਾਰ ਤਾਂ ਕਹਿੰਦੀ ਭਾਈ ਅਸੀਂ ਰੰਗਲਾ ਪੰਜਾਬ ਬਣਾਤਾ।
ਨਹੀਂ, ਰੰਗਲਾ ਤਾਂ ਨਹੀਂ, ਕੰਗਲਾ ਬਣਾਤਾ ਜੀ। ਤੁਸੀਂ ਕੰਪਿਊਟਰ ਅਧਿਆਪਕਾਂ ਦਾ ਦੁੱਖ ਤਾਂ ਸੁਣੋ, ਸਰਕਾਰ ਤੱਕ ਇਹ ਆਵਾਜ਼ ਆ ਕਿ 109 ਦੇ ਕਰੀਬ ਜਿਹੜੇ ਸਾਡੇ ਕੰਪਿਊਟਰ ਅਧਿਆਪਕ ਆ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਆਪਣੇ
ਇਹ ਆਮ ਆਮ ਕਹਿ ਕੇ ਤੇ ਆਮ ਜਨਤਾ ਦੀ ਵੋਟ ਲੈ ਗਏ ਨੇ। ਇਹ ਆਮ ਹੁੰਦੇ ਤੇ ਅੱਜ ਇੱਥੇ ਹੁੰਦੇ?
ਉਹ ਆਮ ਘਰ ਦਾ ਮੁੰਡਾ ਸਿਰਫ ਉਦੋਂ ਤੱਕ ਸੀ ਜਦੋਂ ਤੱਕ ਉਹ ਸੀਐਮ ਨਹੀਂ ਬਣਿਆ ਸੀ। ਜਦ ਤੋਂ ਉਹ ਸੀਐਮ ਬਣ ਗਿਆ, ਤਦ ਤੋਂ ਉਹ ਇੰਨਾ ਖਾਸ ਹੋ ਗਿਆ ਕਿ ਸਾਨੂੰ ਉਹ ਕੰਪਿਊਟਰ ਅਧਿਆਪਕਾਂ ਨੂੰ 60 ਤੋਂ 70 ਮੀਟਿੰਗਸ ਦੇ ਕੇ ਮੁੱਕਰ ਗਿਆ।
ਤੇ ਵੇਖੋ, ਜੇ ਸਾਡੇ ਨਾਲ ਵਾਅਦੇ ਕਰਕੇ ਪੂਰੇ ਨਹੀਂ ਉਤਰੇ, ਜਿੰਨੇ ਇਹਨਾਂ ਨੇ ਜਨਤਾ ਨਾਲ ਵਾਅਦਾ ਕੀਤੇ, ਉਹ ਵੀ ਨਹੀਂ ਇਹਨਾਂ ਨੇ ਕਰਕੇ ਪੂਰੇ ਉਤਰਨਾ। ਇਸ ਕਰਕੇ ਥੋੜਾ ਸੋਚ ਸਮਝ ਕੇ ਸਾਰਾ ਜਨਤਾ ਨੂੰ ਚੱਲਣ ਦੀ ਲੋੜ ਆ।
ਤੇ ਸਰਕਾਰ ਕਹਿੰਦੀ ਸਿੱਖਿਆ ਕ੍ਰਾਂਤੀ।
ਹਾਂਜੀ, ਇਹਨਾਂ ਦੀ ਸਿੱਖਿਆ ਕ੍ਰਾਂਤੀ ਵੇਖੋ ਸੜਕਾਂ ਤੇ ਰੁਲ ਰਹੀ ਆ। ਜਿਹੜੇ ਅਧਿਆਪਕ ਨੇ ਸਕੂਲਾਂ ਦੇ ਵਿੱਚ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾਉਣਾ ਸੀ, ਉਹੀ ਜਿਹੜਾ ਵਾ ਇਹਨਾਂ ਤੋਂ ਨਿਰਾਸ਼ ਹੋ ਕੇ ਸੜਕਾਂ ਤੇ ਆ ਰਿਹਾ ਹੈ ਤੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਤੇ ਸਮਝ ਲਓ ਉਹਦੀ ਫੂਕ ਨਿਕਲ ਗਈ ਆ, ਵੇਖੋ।
ਇਸ ਵਕਤ ਮੈਂ ਹਲਕਾ tarn taran ਦੇ ਵਿੱਚ ਮੌਜੂਦ ਹੈ। ਪਿੱਛੇ ਕੁਝ ਲੋਕ ਨੇ, ਇੱਕ ਪਾਸੇ ਸਰਕਾਰ ਦਾ ਪ੍ਰਚਾਰ ਕੀਤਾ ਜਾ ਰਿਹਾ ਸੀ, ਪਰ ਇਧਰਲੇ ਪਾਸੇ
ਮੁਰਦਾਬਾਦ, ਮੁਰਦਾਬਾਦ!
ਕੀ ਗੱਲ ਹੋਈ ਹੈ ਜੀ? ਇੱਕ ਪਾਸੇ ਸਰਕਾਰ ਜ਼ਿਮਨੀ ਚੋਣਾਂ ਦੇ ਨਾਅਰੇ ਲਾ ਰਹੀ ਹੈ, ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ, ਫਿਰ ਪੰਜਾਬ ਸਰਕਾਰ ਮੁਰਦਾਬਾਦ ਕਿਹੜੀ ਗੱਲ?
ਸਰ, ਇਹ ਸਰਕਾਰ ਦਾ ਸਾਨੂੰ ਜਿੰਨਾ ਚਾਅ ਸੀ ਨਾ ਕਿ ਇਹ ਆਮ ਲੋਕਾਂ ਦੀ ਸਰਕਾਰ ਆ, ਆਮ ਬੰਦੇ ਦੀ ਸਰਕਾਰ ਆ, ਇਹ ਉਸ ਤੋਂ ਵੀ ਜਿਹੜੀ ਵੀਵੀਆਈਪੀ ਸਰਕਾਰ ਨਿਕਲੀ, ਇਹ ਪਿਛਲੀਆਂ ਸਰਕਾਰਾਂ ਨੂੰ ਜਿਹੜਾ ਇਹ ਕੱਟ ਗਈ, ਇਹ ਉਹਨਾਂ ਤੋਂ ਵੀ ਜ਼ਿਆਦਾ ਬੁਰੀ ਨਿਕਲੀ। ਪਿਛਲੀਆਂ ਸਰਕਾਰਾਂ ਸਾਡੀ ਗੱਲ ਸੁਣ ਲੈਂਦੀਆਂ ਸੀ ਕਿਤੇ ਨਾ ਕਿਤੇ, ਉਹ ਸਾਡਾ ਡੀਏ, ਕੋਈ ਬੋਨਸ, ਕੋਈ ਦੀਵਾਲੀ ਤੇ ਕੋਈ ਜੋ ਵੀ ਤੋਹਫੇ ਹੁੰਦੇ ਸੀ, ਉਹ ਮੁਲਾਜ਼ਮਾਂ ਨੂੰ ਦਿੰਦੀਆਂ ਸੀ। ਇਹਨਾਂ ਨੇ ਨਾ ਕੋਈ ਪੁਰਾਣੀ ਪੈਨਸ਼ਨ, ਨਾ ਕੋਈ ਡੀਏ, ਨਾ ਕੰਪਿਊਟਰ ਅਧਿਆਪਕਾਂ ਨੂੰ ਪੇ ਕਮਿਸ਼ਨ, ਇਹਨਾਂ ਨੇ ਕੁਝ ਨਹੀਂ ਦਿੱਤਾ।
ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿੰਦੇ ਆਪਣੀਆਂ ਸਟੇਜਾਂ ਤੋਂ, ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਮੈਂ ਆਮ ਘਰ ਦਾ ਮੁੰਡਾ।
ਉਹ ਆਮ ਘਰ ਦਾ ਮੁੰਡਾ ਸਿਰਫ ਉਦੋਂ ਤੱਕ ਸੀ ਜਦੋਂ ਤੱਕ ਉਹ ਸੀਐਮ ਨਹੀਂ ਬਣਿਆ ਸੀ। ਜਦ ਤੋਂ ਉਹ ਸੀਐਮ ਬਣ ਗਿਆ, ਤਦ ਤੋਂ ਉਹ ਇੰਨਾ ਖਾਸ ਹੋ ਗਿਆ ਕਿ ਸਾਨੂੰ ਉਹ ਕੰਪਿਊਟਰ ਅਧਿਆਪਕਾਂ ਨੂੰ 60 ਤੋਂ 70 ਮੀਟਿੰਗਸ ਦੇ ਕੇ ਮੁੱਕਰ ਗਿਆ ਤੇ ਸਾਨੂੰ ਉਹਨੇ ਕਦੀ ਜਿਹੜਾ ਵਾ ਉਹ ਮੀਟਿੰਗ ਤੇ ਮਤਲਬ ਸਾਨੂੰ ਉੱਥੇ ਬੁਲਾ ਕੇ ਕਹਿ ਦਿੰਦੇ ਕਿ ਸੀਐਮ ਸਾਹਿਬ ਜਿਹੜੇ ਉਹ ਬਿਜ਼ੀ ਨੇ, ਉਹ ਮੀਟਿੰਗ ਨਹੀਂ ਕਰ ਸਕਦੇ। ਉਹਨਾਂ ਨੇ ਮੂੰਹ ਨਹੀਂ ਦਿਖਾਇਆ, ਇੱਕ ਮੀਟਿੰਗ ਨਹੀਂ ਸਾਡੇ ਨਾਲ ਕੀਤੀ ਕਿ ਸਾਡਾ ਮਸਲਾ ਹੀ ਸੁਣ ਲੈਣ ਵੀ ਸਾਡਾ ਮਸਲਾ ਕੀ ਆ।
ਇੱਕ ਪਾਸੇ ਸਰਕਾਰ ਜ਼ਿਮਨੀ ਚੋਣਾਂ ਚੱਲ ਰਹੀਆਂ ਤੇ ਦਾਅਵਾ ਕਰਦੀ ਹੈ ਵੀ ਸਾਡੇ ਤੋਂ ਬੀਬੀਆਂ ਬਹੁਤ ਖੁਸ਼ ਹੈ, tarn taran ਦੇ ਵਾਸੀ ਬਹੁਤ ਖੁਸ਼ ਹੈ।
ਬੀਬੀਆਂ ਵੇਖ ਲਓ ਕਿੰਨੀਆਂ ਖੁਸ਼ ਆ, ਅੱਧੀ ਰਾਤ ਸਾਰੇ ਬੱਚੇ ਛੱਡ ਕੇ ਬੈਠੀਆਂ ਆਪਣੇ। ਵੇਖ ਲਓ, ਅੱਧੀ ਰਾਤ ਅਸੀਂ ਮਸ਼ਾਲ ਮਾਰਚਾ ਕਰਦੇ ਪਏ ਆ, ਸਾਡੇ ਛੋਟੇ ਛੋਟੇ ਬੱਚੇ ਘਰੇ ਭੁੱਖੇ ਬੈਠੇ ਆ ਔਰ ਅਸੀਂ ਸੜਕਾਂ ਤੇ ਰੁਲਦੇ ਪਏ ਆ। ਸਾਡਾ ਅਧਿਆਪਕ ਵਰਗ, ਜਿਹੜੇ ਬੰਦੇ ਦਾ, ਜਿਹੜੇ ਸੀਐਮ ਦਾ ਅਧਿਆਪਕ ਵਰਗ ਸੜਕਾਂ ਤੇ ਰੁਲਦਾ ਪਿਆ, ਉਹਦੇ ਤੋਂ ਤੁਸੀਂ ਕੀ ਆਸ ਕਰ ਸਕਦੇ ਹੋ, ਦੱਸੋ?
ਉਹ ਤਾਂ ਕਹਿੰਦੇ ਸੀ ਵੀ ਤੁਹਾਨੂੰ ਰੋਸ ਮੁਜ਼ਾਹਰੇ ਕਰਨ ਦੀ ਲੋੜ ਨਹੀਂ ਪੈਣੀ, ਧਰਨੇ ਲਾਉਣ ਦੀ, ਬਦਲਾਅ ਆਊਗਾ।
ਹਾਂ, ਉਹ ਕਹਿੰਦੇ ਸੀ ਨਾ, ਸਭ ਤੋਂ ਵੱਧ ਉਹਨਾਂ ਦੇ ਰਾਜ 'ਚ ਰੋਸ ਮੁਜ਼ਾਹਰੇ ਹੋਏ ਆ। ਇੰਨੇ ਰੋਸ ਮੁਜ਼ਾਹਰੇ ਅਸੀਂ ਨਾ ਅਕਾਲੀ ਦਲ ਵੇਲੇ ਕੀਤੇ, ਨਾ ਕਾਂਗਰਸ ਵੇਲੇ ਕੀਤੇ। ਇਹਨਾਂ ਨੇ ਸਾਨੂੰ ਉਹ ਸਰਕਾਰਾਂ ਨੂੰ ਚੰਗੇ ਕਹਿਣ ਵਾਸਤੇ ਜਿਹੜਾ ਮਜਬੂਰ ਕਰ ਦਿੱਤਾ ਕਿ ਉਹ ਚੰਗੀਆਂ ਸੀ। ਅਸੀਂ ਬਦਲਾਅ ਦੇ ਚੱਕਰ ਵਿੱਚ ਇਹਨਾਂ ਨੂੰ ਲਿਆਂਦਾ ਸੀਗਾ, ਪਰ ਬਦਲਾਅ ਇਹਨਾਂ ਦਾ ਇਹੋ ਜਿਹਾ ਆਇਆ ਕਿ ਇਹਨਾਂ ਨੇ ਮਤਲਬ ਮੀਟਿੰਗ ਤਾਂ ਕੀ ਕਰਨੀ, ਇਹਨਾਂ ਨੇ ਕਿਸੇ ਨਾਲ ਗੱਲ ਕਰਨੀ ਵੀ ਜਿਹੜੀ ਮੁਨਾਸਿਬ ਨਹੀਂ ਸਮਝੀ। ਸਾਰੇ ਮੁਲਾਜ਼ਮ ਸੜਕਾਂ ਤੇ ਰੋਲਤੇ ਇਹਨਾਂ ਨੇ। ਹੁਣ ਧੀਆਂ ਭੈਣਾਂ ਵੇਖ ਲਓ ਸਾਰੀਆਂ ਸੜਕਾਂ ਤੇ ਆ, ਛੋਟੇ ਬੱਚੇ ਸਾਡੇ ਘਰਾਂ 'ਚ ਆ ਤੇ ਅਸੀਂ ਸੜਕਾਂ ਤੇ ਆ, ਵੇਖ ਲਓ।
ਜੀ, ਆ ਬੱਚੇ ਵੀ ਨਾਲ ਲੈ ਕੇ
ਇਹ ਬੱਚੇ ਵੀ ਅਸੀਂ ਨਾਲ ਲੈ ਕੇ, ਉਹਨਾਂ ਨੂੰ ਕਿੱਥੇ ਛੱਡ ਕੇ ਆਈਏ ਬੱਚਿਆਂ ਨੂੰ? ਬੱਚਿਆਂ ਨੂੰ ਸਾਨੂੰ ਨਾਲ ਲੈ ਕੇ ਆਉਣਾ ਪੈਂਦਾ ਔਰ ਕਈ ਬੱਚੇ ਅਸੀਂ ਗੁਆਂਢੀਆਂ ਆਂਢੀਆਂ ਕੋਲੋਂ ਛੱਡ ਕੇ ਆਏ ਆ।
ਜੀ ਜੀ। ਬਈ ਕਿਵੇਂ ਦੇਖਦੇ ਹੋ, ਸਰਕਾਰ ਜ਼ਿਮਨੀ ਚੋਣਾਂ 'ਚ ਲਗਾਤਾਰ ਇਹ ਕਹਿੰਦੀ ਹੈ, ਕਹਿੰਦੀ ਲੋਕ ਬਹੁਤ ਖੁਸ਼ ਨੇ ਤੇ tarn taran ਤੋਂ ਇੱਕ ਵਾਰੀ ਫੇਰ ਜਿੱਤਾਂਗੇ।
ਜਿਹੜੇ ਲੋਕ ਖੁਸ਼ ਹੁੰਦੇ ਆ ਨਾ, ਉਹ ਇਦਾਂ ਸੜਕਾਂ ਤੇ ਤੁਹਾਨੂੰ ਮਸ਼ਾਲਾਂ ਲੈ ਕੇ ਨਜ਼ਰ ਨਹੀਂ ਆਉਣਗੇ। ਔਰ ਜਿੰਨਾ ਸਾਡਾ ਮੁਲਾਜ਼ਮ ਵਰਗ ਆ ਨਾ, ਉਹ ਇਸ ਵੇਲੇ ਪੂਰੇ ਪੰਜਾਬ ਦਾ ਮੁਲਾਜ਼ਮ ਵਰਗ ਸੜਕਾਂ ਤੇ ਆ। ਤੁਸੀਂ tarn taran ਸ਼ਹਿਰ ਦੇ ਹਾਲਾਤ ਦੇਖ ਲਓ, ਕਿੱਦਾਂ ਦੇ ਹਾਲਾਤ ਆ। ਥਾਂ ਥਾਂ ਤੇ ਜਿਹੜੇ ਉਹ ਰੋਡ ਸ਼ੋਅ ਦੇ ਜਿਹੜੇ ਉਹ ਬੋਰਡ ਲਗਾਏ ਗਏ ਆ। ਉਹ ਤਾਂ ਰੋਡ ਸ਼ੋਅ ਜਦੋਂ ਨੋਮੀਨੇਸ਼ਨ ਭਰਦੇ ਆ, ਉਹਦੇ ਲਈ ਰੋਡ ਸ਼ੋਅ ਕਰਨ ਲੱਗੇ ਵੀ ਬੋਰਡ ਲਗਾਉਣੇ ਪੈਂਦੇ ਆ। ਤੁਸੀਂ ਇਹ ਕੰਪਿਊਟਰ ਅਧਿਆਪਕ ਦੇਖੋ, ਅਧਿਆਪਕ ਪੰਜਾਬ ਦਾ ਇੱਕ ਉਹ ਵਡਮੁੱਲਾ ਖਜ਼ਾਨਾ ਆ ਜਿਹਦੀ ਬਦੌਲਤ ਇਹ ਸਾਡੇ ਸਾਰੀ ਆਈਪੀਐਸ is lobby ਜਿਹੜੀ ਉਹ ਪੜ੍ਹ ਕੇ, ਇਹਨਾਂ ਅਧਿਆਪਕ ਸਾਹਿਬਾਨ ਤੋਂ ਪੜ੍ਹ ਕੇ ਤਾਂ ਉਹ ਪੰਜਾਬ ਨੂੰ ਚਲਾ ਰਹੇ ਆ।
ਤੁਸੀਂ ਕੰਪਿਊਟਰ ਅਧਿਆਪਕਾਂ ਦਾ ਦੁੱਖ ਤਾਂ ਸੁਣੋ। ਸਰਕਾਰ ਤੱਕ ਇਹ ਆਵਾਜ਼ ਆ ਕਿ 109 ਦੇ ਕਰੀਬ ਜਿਹੜੇ ਸਾਡੇ ਕੰਪਿਊਟਰ ਅਧਿਆਪਕ ਆ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਕੇ, ਆਪਣੇ ਪਰਿਵਾਰ ਨੂੰ ਵਿਛੋੜਾ ਦੇ ਕੇ ਕਿਸੇ ਹੋਰ ਦੁਨੀਆ 'ਚ ਜਾ ਚੁੱਕੇ ਆ।
ਪੰਜਾਬ ਦੇ ਮੁੱਖ ਮੰਤਰੀ ਆਏ ਸੀ, ਤੁਸੀਂ ਗੱਲਬਾਤ ਨਹੀਂ ਕੀਤੀ? ਉਹ ਤਾਂ ਆਮ ਘਰ ਦੇ ਆ, ਉਹ ਕਹਿੰਦੇ ਮੈਂ ਹਰ ਇੱਕ ਨੂੰ ਮਿਲਦਾ।
ਪੰਜਾਬ ਦੇ ਮੁੱਖ ਮੰਤਰੀ ਉਹ ਪੰਜਾਬ ਦੇ ਤਾਂ ਹੈ ਹੀ ਨਹੀਂ, ਉਹ ਤਾਂ ਮੈਨੂੰ ਲੱਗਦਾ ਦਿੱਲੀ ਦੇ ਮੁੱਖ ਮੰਤਰੀ ਆ। ਸੋ ਇਹ ਗੱਲ ਬਿਲਕੁਲ ਨਹੀਂ ਆ। ਜਿਹੜੇ ਆਪਣੇ ਪੰਜਾਬ ਦਾ ਜਾਇਆ, ਆਪਣੇ ਪੰਜਾਬ ਦੇ ਧੀਆਂ ਭੈਣਾਂ ਜਾਂ ਆਪਣੇ ਮੁਲਾਜ਼ਮਾਂ ਦਾ ਦਰਦ ਨਹੀਂ ਸਮਝਦਾ, ਉਹ ਪੰਜਾਬ ਦਾ ਕਾਹਦਾ ਹੋਇਆ?
ਰੋਸ ਮੁਜ਼ਾਹਰੇ ਦੇ ਲਈ ਜਿਮਨੀ ਚੋਣ ਵਾਲੇ ਦਿਨ ਜਾਂ tarn taran ਦਾ ਸਥਾਨ ਹੀ ਕਿਉਂ ਚੁਣਿਆ?
ਦੇਖੋ, ਸਰਕਾਰ ਦਾ ਇਸ ਵੇਲੇ tarn taran ਦੀ ਜ਼ਿਮਨੀ ਚੋਣ ਉਹ ਗਲੇ ਦੀ ਹੱਡੀ ਬਣੀ ਹੋਈ ਆ। ਮੁਲਾਜ਼ਮ ਵਰਗ ਨੇ ਤਹੱਈਆ ਕੀਤਾ ਹੋਇਆ ਕਿ ਆਹ ਜ਼ਿਮਨੀ ਚੋਣ ਜਿਹੜੀ ਆ, ਇਹ ਸਰਕਾਰ ਨੂੰ ਅਸੀਂ ਪੂਰੇ ਠੋਕ ਵਜਾ ਕੇ ਹਰਾਵਾਂਗੇ ਔਰ ਆਉਣ ਵਾਲੀਆਂ 2027 ਦੀਆਂ ਚੋਣਾਂ ਸਰਕਾਰ ਦੀਆਂ ਜ਼ਮਾਨਤਾਂ ਤੱਕ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੀਆਂ, ਉਹ ਵੀ ਜ਼ਬਤ ਕਰਾਵਾਂਗੇ। ਮੁਲਾਜ਼ਮ ਵਰਗ ਨਾਲ ਇੰਨਾ ਕੋਝਾ ਮਜ਼ਾਕ, ਕੰਪਿਊਟਰ ਅਧਿਆਪਕਾਂ ਨੂੰ ਕੋਈ ਛੇਵਾਂ ਪੇ ਕਮਿਸ਼ਨ ਨਹੀਂ, ਕੰਪਿਊਟਰ ਅਧਿਆਪਕਾਂ ਨੂੰ ਕੋਈ ACP ਨਹੀਂ, ਕੋਈ ਮੈਡੀਕਲ ਦੀ ਸਹੂਲਤ ਨਹੀਂ। ਜੇ ਕਿਸੇ ਕੰਪਿਊਟਰ ਅਧਿਆਪਕ ਦੀ ਰੱਬ ਨਾ ਕਰੇ ਕਿ ਮੌਤ ਹੋ ਜਾਂਦੀ ਹੈ, ਤਾਂ ਉਹਦੇ ਪਰਿਵਾਰ ਦਾ ਪਿੱਛੇ ਕੀ ਹੈ? ਕੋਈ ਪੈਨਸ਼ਨ ਦਾ ਸਾਧਨ ਨਹੀਂ। ਸਰਕਾਰ ਨੇ ਛੇਵਾਂ ਪੇ ਕਮਿਸ਼ਨ ਮੰਨਿਆ, ਸਰਕਾਰ ਨੇ ਡੀਏ ਦੀ ਗੱਲ ਮੰਨੀ। ਮੁੱਖ ਮੰਤਰੀ ਪੰਜਾਬ ਤੋਂ ਬਾਅਦ ਵਿੱਚ ਜੇ ਮੁਲਾਜ਼ਮ ਵਰਗ ਨੇ ਕਿਤੇ ਜਾਣਾ ਹੁੰਦਾ ਏ ਤਾਂ ਉਹ ਪੰਜਾਬ ਦੇ ਗਵਰਨਰ ਕੋਲੇ ਜਾਣਾ ਹੁੰਦਾ, ਤਾਂ ਪੰਜਾਬ ਦੇ ਗਵਰਨਰ ਰਾਜਪਾਲ ਸਾਹਿਬ ਨੇ ਸਰਕਾਰ ਨੂੰ ਹਦਾਇਤ ਕੀਤੀ ਹੋਈ ਆ ਕਿ ਇਹਨਾਂ ਦੇ ਆ ਜਿਹੜੇ ਆ ਬਣਦੇ ਲਾਭ ਉਹ ਦਿੱਤੇ ਜਾਣ। ਪੰਜਾਬ ਦੀ ਸਰਕਾਰ ਆਪਣੇ ਪੰਜਾਬ ਦੇ ਰਾਜਪਾਲ ਦੇ ਹੁਕਮਾਂ ਨੂੰ ਵੀ ਨਹੀਂ ਮੰਨਦੀ। ਹੁਣ ਤੁਸੀਂ ਕੀ ਇਹਨਾਂ ਤੇ ਯਕੀਨ ਕਰੋ?
ਪੰਜਾਬ ਸਰਕਾਰ ਤਾਂ ਕਹਿੰਦੀ ਭਾਈ ਅਸੀਂ ਰੰਗਲਾ ਪੰਜਾਬ ਬਣਾਤਾ।
ਨਹੀਂ, ਰੰਗਲਾ ਤਾਂ ਨਹੀਂ, ਕੰਗਲਾ ਬਣਾਤਾ ਜੀ, ਹਨਾ? ਇਹ ਤੁਹਾਡੇ ਸਾਹਮਣੇ ਆ ਜੀ। ਰੰਗਲਾ ਪੰਜਾਬ ਉਹ ਉੱਥੇ ਹੁੰਦਾ, ਉਹ ਹੁੰਦਾ ਆ ਜਿੱਥੇ ਹਰ ਇੱਕ ਮੁਲਾਜ਼ਮ ਵਰਗ, ਚਾਹੇ ਉਹ ਕੋਈ ਹੋਰ ਜਥੇਬੰਦੀਆਂ ਆ ਜਾਂ ਸਾਡਾ ਜਿਹੜਾ ਸਮਾਜ ਆ, ਉਹ ਜਦੋਂ ਪੂਰਾ ਖੁਸ਼ ਹੋਵੇ। ਤੁਸੀਂ ਅੱਜ ਦੇਖ ਲਓ ਪੰਜਾਬ ਦਾ ਕਿਹੜਾ ਵਰਗ ਨਹੀਂ ਆ। ਟੀਚਰ ਵਰਗ ਜਿਹੜਾ ਸਭ ਤੋਂ ਅਸੀਂ ਮੁੱਖ ਮੰਨਦੇ ਆ, ਟੀਚਰ ਵਰਗ ਜਦੋਂ ਸੜਕਾਂ ਤੇ ਆ ਗਿਆ, ਇੱਥੋਂ ਇਹ ਸਾਬਤ ਹੋ ਗਿਆ ਕਿ ਇਹ ਸਰਕਾਰ ਫੇਲ ਆ। ਇਹ ਸਰਕਾਰ ਨੂੰ ਮੁਲਾਜ਼ਮ ਵਰਗ ਨਾਲ ਕੋਈ ਲੈਣਾ ਦੇਣਾ ਨਹੀਂ ਆ। ਮੁਲਾਜ਼ਮ ਵਰਗ ਹੀ ਆ ਜਿਹੜਾ ਸਰਕਾਰ ਦੀ ਰੀੜ੍ਹ ਦੀ ਹੱਡੀ ਆ। ਜੇ ਰੀੜ੍ਹ ਦੀ ਹੱਡੀ ਦਾ ਇੱਕ ਮਣਕਾ ਵੀ ਇੱਧਰ ਉੱਧਰ ਹੋ ਜਾਂਦਾ ਤੇ ਬੰਦਾ ਤੁਰਨ ਤੋਂ ਵਾਂਝਾ ਰਹਿ ਜਾਂਦਾ। ਸੋ ਜੇ ਅਸੀਂ ਰੀੜ੍ਹ ਦੀ ਹੱਡੀ ਬਣ ਕੇ ਕੰਮ ਕਰ ਰਹੇ ਹਾਂ, ਜੇ ਸਾਡਾ ਸਰਕਾਰ ਨਹੀਂ ਕੁਝ ਕਹਿਣਾ ਮੰਨਦੀ ਤੇ ਅਸੀਂ ਸਰਕਾਰ ਦੀ ਜਿਹੜੀ ਰੀੜ੍ਹ ਦੀ ਹੱਡੀ ਆ ਨਾ, ਅਸੀਂ ਇਹਨਾਂ ਨੂੰ ਦੱਸਾਂਗੇ ਵੀ ਇਹੋ ਜਿਹੀ ਸੱਟ ਮਾਰਾਂਗੇ ਇਹਨਾਂ ਦੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਜੀ ਵਿਧਾਇਕ ਵੀ ਨਹੀਂ ਆਊਗਾ ਕਦੇ।
ਭਾਈ, ਸਰਕਾਰ ਜ਼ਿਮਨੀ ਚੋਣਾਂ ਦੇ ਵਿੱਚ ਆਪਣਾ ਪ੍ਰਚਾਰ ਕਰ ਰਹੀ ਹੈ, ਉਹ ਆਪਣਾ ਕੈਂਡੀਡੇਟ ਜਿਤਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤੁਸੀਂ ਮੁਰਦਾਬਾਦ ਮੁਰਦਾਬਾਦ ਲੱਗੇ ਹੋਏ ਹੋ।
ਮੁਰਦਾਬਾਦ ਵੀ ਕਰ ਰਹੇ ਆ ਔਰ ਅਸੀਂ ਅੱਜ ਇੱਕ ਮਸ਼ਾਲ ਮਾਰਚ ਅੱਜ ਰੱਖਿਆ ਹੈ। ਤੁਸੀਂ ਵੇਖੋ, ਸਾਰੇ ਜਿੰਨੇ ਵੀ ਮੁਲਾਜ਼ਮ ਇੱਥੇ ਆਏ ਆ, ਉਹਨਾਂ ਦੇ ਹੱਥ 'ਚ ਮਸ਼ਾਲਾਂ ਵਾ। ਮਸ਼ਾਲਾਂ ਰੋਸ਼ਨੀ ਦੀ ਲੋੜ ਕਦੋਂ ਪੈਂਦੀ ਹੈ? ਜਦੋਂ ਸਰਕਾਰ ਜਾਂ ਕੋਈ ਰਾਜਾ ਹਨੇਰੇ 'ਚ ਹੁੰਦਾ ਵਾ।
ਇਹ ਸਿਰਫ ਉਹਨਾਂ ਨੂੰ ਜਗਾਉਣ ਲਈ, ਉਹਨਾਂ ਨੂੰ ਚਾਨਣ ਕਰਨ ਲਈ ਆ ਬਈ ਇਹ ਜਿਹੜੀ ਇਲੈਕਸ਼ਨ ਆ ਰਹੀ ਆ, ਜਾਗ ਜਾਓ, ਹਾਲੇ ਵੀ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਤੁਸੀਂ ਮੰਨ ਲਓ। ਜੇਕਰ ਤੁਸੀਂ ਨਾ ਮੰਗੀਆਂ ਤੇ ਇਹ ਮਸ਼ਾਲ ਤੋਂ ਕਦੋਂ ਅੱਗ ਬਣ ਜਾਂਦੀ ਆ, ਇਹ ਟਾਈਮ ਨਹੀਂ ਲੱਗਦਾ। ਸੋ ਮੈਂ ਫਿਰ ਵੀ ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਮੁੱਖ ਮੰਤਰੀ ਸਾਹਿਬ, ਹਾਲੇ ਵੀ ਜਾਗ ਜਾਓ, ਜੋ ਤੁਸੀਂ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਸੀ ਕੰਪਿਊਟਰ ਅਧਿਆਪਕਾਂ ਨਾਲ, ਉਹ ਵਾਅਦੇ ਪੂਰੇ ਕਰੋ। ਸਾਡੇ ਕੰਪਿਊਟਰ ਅਧਿਆਪਕ ਜਿਨ੍ਹਾਂ ਦੀ ਮੌਤਾਂ ਹੋ ਗਈਆਂ ਵਾ, ਉਹਨਾਂ ਦੇ ਪਰਿਵਾਰ ਰੁਲਦੇ ਪਏ ਆ ਸੜਕਾਂ ਦੇ ਉੱਤੇ, ਉਹਨਾਂ ਨੂੰ ਇੱਕ ਪੈਸਾ ਵੀ ਸਰਕਾਰੀ ਹੈਲਪ ਨਹੀਂ ਮਿਲਦੀ ਪਈ, ਜਦ ਕਿ ਉਹਨਾਂ ਨੇ ਕੋਵਿਡ ਡਿਊਟੀਆਂ ਦੇ ਵਿੱਚ ਵੀ ਉਹਨਾਂ ਦੀ ਮੌਤਾਂ ਹੋਈਆਂ। ਸੋ ਸਾਡੀ ਇੱਕ ਗੁਜ਼ਾਰਿਸ਼ ਉਹਨਾਂ ਨੂੰ ਬਈ ਸਾਡੇ ਮਸਲੇ ਜਲਦ ਤੋਂ ਜਲਦ ਹੱਲ ਕਰੋ, ਨਹੀਂ ਤੇ 27 ਦੇ ਵਿੱਚ ਜਿਸ ਤਰ੍ਹਾਂ 92 ਸੀਟਾਂ ਨਾਲ ਜਿਤਾਇਆ ਸੀ, ਉਸ ਤਰ੍ਹਾਂ 0 ਸੀਟ ਦੇ ਕੇ ਤੁਹਾਨੂੰ ਅਸੀਂ ਇੱਥੋਂ ਪੰਜਾਬ ਤੋਂ ਬਾਹਰ ਕੱਢਾਂਗੇ।
ਸਰਕਾਰ ਜ਼ਿਮਨੀ ਚੋਣਾਂ 'ਚ ਪ੍ਰਚਾਰ ਕਰ ਰਹੀ ਹੈ, ਕਹਿੰਦੀ ਵੀ ਲੋਕ ਬਹੁਤ ਖੁਸ਼ ਹੈ ਤੇ ਇਸ ਵਾਰੀ ਵੀ ਆਮ ਆਦਮੀ ਪਾਰਟੀ ਨੂੰ ਚੁਣੋ ਜੇ ਕਿਸਮਤ ਬਦਲ ਜੂ tarn taran ਦੇ ਲੋਕਾਂ ਦੀ।
ਬਸ ਆ ਤੁਸੀਂ ਵੇਖ ਲਿਆ ਵੀ ਆ ਸਾਰੇ ਲੋਕ ਜਿਹੜੇ ਕਿੰਨੇ ਕੁ ਖੁਸ਼ ਹੈਗੇ। ਇਹ ਪੰਜਾਬ ਸਰਕਾਰ ਜਿਹੜੀ ਹੈ ਝੂਠ ਦੀ ਸਰਕਾਰ ਆ। ਸਿਰਫ ਇਹਨਾਂ ਨੇ ਝੂਠੇ ਲਾਰੇ ਲਾ ਕੇ, ਝੂਠੀਆਂ ਗਰੰਟੀਆਂ ਦੇ ਕੇ ਸਰਕਾਰ ਜਿਹੜੀ ਹੈ ਸੱਤਾ ਵਿੱਚ ਆਈ ਆ। ਤੇ ਹੁਣ ਵੇਖੋ ਇਹਨਾਂ ਨੇ 2027 ਦੇ ਵਿੱਚ ਜਿਹੜਾ ਅਸੀਂ ਅੱਗੋਂ ਨਇਆ ਲਾ ਦੇਣਾ, ਹੁਣ ਸਿਰਫ ਇਹਨਾਂ ਨੇ ਦੋ ਹੀ ਰਹਿਣ ਦੇਣੇ, ਮਸਾਂ ਹੀ ਅੱਜ ਦੋ ਆ ਜਾਂਦੇ ਕਿਤੇ। ਸੋ ਇਸ ਕਰਕੇ tarn taran ਦੇ ਵਿੱਚ ਇਹ ਕਈ ਦਿਨਾਂ ਤੋਂ ਮਤਲਬ ਜਿਹੜੇ ਕੰਪਿਊਟਰ ਅਧਿਆਪਕ ਆ, ਭਰਾਤਰੀ ਜਥੇਬੰਦੀਆਂ, ਉਹ ਧਰਨੇ ਮੁਜ਼ਾਹਰੇ ਕਰ ਰਹੀਆਂ, ਪਰ ਮੁੱਖ ਮੰਤਰੀ ਜਿਹੜਾ ਉਹ ਸੁੱਤਾ ਪਿਆ। ਉਹ ਸਿਰਫ ਕਦੀ ਦਿੱਲੀ ਭੱਜ ਜਾਂਦਾ, ਕਦੀ ਮਤਲਬ ਰਾਸ਼ਟਰਪਤੀ ਨੂੰ ਮਿਲਣ ਚਲ ਜਾਂਦਾ, ਕਦੀ ਕੁਛ ਆਨੇ ਬਹਾਨੇ ਲਾ ਕੇ ਰੋਡ ਸ਼ੋਅ ਇੱਕ ਨਕਲੀ ਕਰ ਰਿਹਾ। ਇਸ ਕਰਕੇ ਜਿਹੜੇ ਲੋਕ ਦੀਆਂ ਮੰਗਾਂ ਮਤਲਬ ਜਿਹੜੇ ਮੁਜ਼ਾਹਰੇ ਕਰ ਰਹੇ ਆ, ਉਹਨਾਂ ਦੇ ਵਿੱਚ ਆ ਕੇ ਇਹਨਾਂ ਕੋਲ ਟਾਈਮ ਨਹੀਂ ਹੈਗਾ ਵੀ ਸਾਡੀਆਂ ਗੱਲਾਂ ਵੀ ਮਤਲਬ ਸੁਣ ਲੈਣ। ਸੋ ਇਸ ਕਰਕੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਨੇ ਇਹੋ ਰਵੱਈਆ ਰੱਖਿਆ ਜਾਂ ਉਹਦੀ ਸਬ ਕਮੇਟੀ ਨੇ ਇਹੋ ਰਵੱਈਆ ਰੱਖਿਆ, ਤੇ ਪੂਰਾ ਜਿਹੜਾ ਅਧਿਆਪਕ ਵਰਗ ਜਿਹੜਾ ਹੈਗਾ ਇਹਨਾਂ ਦੇ ਨੱਕ ਵਿੱਚ ਦਮ ਕਰੇਗਾ।
ਜੀ, ਕਿਵੇਂ ਦੇਖਦੇ ਹੋ, ਇੱਕ ਪਾਸੇ ਜ਼ਿਮਨੀ ਚੋਣਾਂ ਚੱਲ ਰਹੀਆਂ, ਸਰਕਾਰ ਕਹਿੰਦੀ ਵੀ ਇਸ ਵਾਰੀ ਕਿਸਮਤ ਫੇਰ ਬਦਲਾਂਗੇ ਜੇ ਤੁਸੀਂ ਸੰਧੂ ਸਾਹਿਬ ਨੂੰ ਜਿਤਾਤਾ, ਆਮ ਆਦਮੀ ਪਾਰਟੀ ਦਾ ਵਿਧਾਇਕ ਚੁਣ।
ਵੇਖੋ, ਜਿਹੜੇ ਸੰਧੂ ਸਾਹਿਬ ਇਹਨਾਂ ਨੇ ਚੁਣੇ ਨੇ, ਕਦੀ ਇਹ ਆਂਹਦੇ ਨੇ ਕਿਸੇ ਇਸ ਫੁੱਲ ਤੇ, ਕਦੀ ਉਸ ਫੁੱਲ ਤੇ, ਕਦੀ ਤੇ ਇਹਨਾਂ ਨੂੰ ਕਹਿੰਦੇ ਵੀ ਇਹਨਾਂ ਨੂੰ ਲਿਆਓ ਤੇ ਇਹ ਜਿਹੜਾ ਵਾ ਤੁਹਾਡਾ ਜਿਹੜਾ ਵਾ ਨਸ਼ੇ ਜਿਹੜਾ ਤੁਹਾਡੇ ਵੱਧ ਜਾਣਗੇ ਸਮਾਜ 'ਚ, ਤੇ ਕਦੀ ਇਹਨਾਂ ਨੇ ਅੰਦਰ ਜਿਤਾਓ ਤੁਹਾਡੇ ਨਸ਼ੇ ਖਤਮ ਹੋ ਜਾਣਗੇ। ਜਿਹੜੀ ਸਰਕਾਰ ਇੰਨੇ ਝੂਠ ਲੈ ਕੇ ਆ ਰਹੀ, ਉਹਨਾਂ ਤੋਂ ਹੀ ਆਪਾਂ ਕੀ ਉਮੀਦ ਕਰਦੇ ਆ ਕਿ ਏਦਾਂ ਜਿਹੜੇ ਬੜੀ ਖਰੀ ਉਤਰੂਗੀ? ਜਿਹੜੀ ਇਹਨਾਂ ਦੀ ਬੁਨਿਆਦ ਹੀ ਝੂਠ ਆ ਅਸਲ 'ਚ। ਇਹਨਾਂ ਨੇ ਨੀਂਹ ਜਿਹੜੀ ਆ ਝੂਠ ਦੀ ਪੁੱਟੀ ਹੋਈ ਆ। ਜਿਹੜੀ ਆ ਝੂਠ ਦੇ ਉੱਤੇ ਜਿਹੜੀ ਸਰਕਾਰ ਖੜੀ ਆ, ਇਹ ਜਿਹੜੀ ਆ ਜ਼ਿਆਦਾ ਚਿਰ ਨਹੀਂ ਰਹਿ ਸਕਦੀ। ਇਹਨਾਂ ਨੇ ਬਦਲਾਅ ਬਦਲਾਅ ਦਾ ਨਾਂ ਲੈ ਕੇ ਆ ਤੇ ਗਏ ਆ, ਪਰ ਹੁਣ ਬਦਲਾਅ ਕਰਨ ਦਾ ਸਾਡਾ ਵੇਲਾ ਹੈ।
ਉਹ ਤਾਂ ਕਹਿੰਦੇ ਬੀਬੀਆਂ ਬਹੁਤ ਖੁਸ਼ ਆ ਸਾਡੇ ਤੋਂ।
ਬੀਬੀਆਂ ਵੇਖੋ ਜੀ, ਬੀਬੀਆਂ ਜੇ ਖੁਸ਼ ਹੁੰਦੀਆਂ ਤਾਂ ਸੜਕਾਂ ਤੇ ਵੇਖੋ ਬੀਬੀਆਂ ਨੂੰ ਕਿੰਨੇ ਕੰਮ ਆ ਘਰ। ਜਿਹੜੇ ਬੀਬੀਆਂ ਨੂੰ ਇੰਨੇ ਕੰਮ, ਉਹ ਇੰਨੇ ਆਪਣੇ ਘਰ ਦੇ ਕੰਮ ਛੱਡ ਕੇ ਸੜਕ ਤੇ ਕਿਉਂ ਆਉਣਗੀਆਂ? ਕੀ ਘਰ ਦੇ ਉਹਨਾਂ ਦੇ ਇਜਾਜ਼ਤ ਦੇਣਗੇ ਵੀ ਆਪਣੇ ਤੁਸੀਂ ਆਪਣਾ ਰੋਟੀ ਪਾਣੀ ਛੱਡ ਕੇ ਤੇ ਤੁਸੀਂ ਸੜਕਾਂ ਤੇ ਤੁਰੀਆਂ ਫਿਰੋ?
ਜੀ
ਉਹ ਕਿਹੜੀ ਗੱਲੋਂ ਇਹ ਛੱਡ ਕੇ ਆਈਆਂ ਨੇ?
ਜੀ
ਕਿਉਂਕਿ ਉਹਨਾਂ ਦੇ ਹੱਕ ਨਹੀਂ ਦਿੱਤੇ ਜਾ ਰਹੇ।
ਅਸੀਂ 20 ਸਾਲਾਂ ਤੋਂ ਜਿਹੜੇ ਆ ਇਹ ਆਂਦੇ ਸੀ ਜਦੋਂ ਸਾਡੀ ਸਰਕਾਰ ਆਊ ਕਿਸੇ ਧੀ ਭੈਣ ਦੀ ਜਿਹੜੀ ਆ ਚੁੰਨੀ ਨਹੀਂ ਰੁਲੂਗੀ, ਕਿਸੇ ਦੇ ਪੱਗਾਂ ਨਹੀਂ ਜਿਹੜੀਆਂ ਰੁਲਣਗੀਆਂ, ਪਰ ਇਹਨਾਂ ਦੀ ਜਿਹੜੇ ਰਾਜ ਦੇ ਵਿੱਚ ਇੰਨੀਆਂ ਪੱਗਾਂ ਲੱਥੀਆਂ, ਇੰਨੀਆਂ ਚੁੰਨੀਆਂ ਰੁਲੀਆਂ, ਇਹ ਧੀਆਂ ਭੈਣਾਂ ਵਾਲੀ ਸਰਕਾਰ ਹੈ ਹੀ ਨਹੀਂ ਗੀ। ਇਹਨਾਂ ਦਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਤੇ ਉਹ ਨਹੀਂ ਦਿੱਤਾ।
ਇਹ ਤਾਂ ਕਹਿੰਦੇ ਆਮ ਘਰ ਦੇ ਪੁੱਤ ਆ।
ਆਮ ਨਹੀਂ ਗਏ, ਇਹ ਆਮ ਆਮ ਕਹਿ ਕੇ ਤੇ ਆਮ ਜਨਤਾ ਦੀ ਵੋਟ ਲੈ ਗਏ ਨੇ। ਇਹ ਆਮ ਹੁੰਦੇ ਤੇ ਅੱਜ ਇੱਥੇ ਹੁੰਦੇ, ਇਹ ਸੜਕ ਤੇ ਹੁੰਦੇ, ਸਾਡੀ ਗੱਲ ਸੁਣਦੇ, ਇਹ ਗੱਦੀਆਂ ਤੇ ਨਾ ਬੈਠੇ ਹੁੰਦੇ।
ਸਰਕਾਰ ਕਹਿੰਦੀ ਸਿੱਖਿਆ ਕ੍ਰਾਂਤੀ।
ਇਹਨਾਂ ਦੀ ਸਿੱਖਿਆ ਕ੍ਰਾਂਤੀ ਵੇਖੋ ਸੜਕਾਂ ਤੇ ਰੋਲ ਰਹੀ ਆ। ਜਿਹੜੇ ਅਧਿਆਪਕ ਨੇ ਸਕੂਲਾਂ ਦੇ ਵਿੱਚ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾਉਣਾ ਸੀ, ਉਹੀ ਜਿਹੜਾ ਵਾ ਇਹਨਾਂ ਤੋਂ ਨਿਰਾਸ਼ ਹੋ ਕੇ ਸੜਕਾਂ ਤੇ ਆ ਰਿਹਾ ਹੈ। ਤੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਤੇ ਸਮਝ ਲਓ ਉਹਦੀ ਫੂਕ ਨਿਕਲ ਗਈ ਆ। ਵੇਖੋ ਆ ਮਸ਼ਾਲ ਮਾਰਚ ਕੱਢਣ ਦੇ ਸੀ, ਇਹ ਤਾਂ ਫੂਕ ਨਿਕਲ ਗਈ ਆ ਇਹਨਾਂ ਦੀ। ਇਹਨਾਂ ਦੀ ਬਸ ਇਹ ਬਸ ਆਹ ਜਿਹੜੀਆਂ ਵਾ ਇਹ ਬੁਝਾਉਣ ਦੀ ਅਸੀਂ ਬੁਝਾਵਾਂਗੇ ਹੀ ਹੁਣ ਇਹਨਾਂ ਦੀ।
ਜੇ ਜ਼ਿਮਨੀ ਚੋਣਾਂ 'ਚ ਕੀ ਹੋਊਗਾ ਜੇ ਹੱਲ ਨਾ?
ਜ਼ਿਮਨੀ ਚੋਣਾਂ 'ਚ ਤਾਂ ਇਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਹੀ ਪਊਗਾ। ਵੇਖੋ ਅਸੀਂ ਲੋਕਾਂ ਨੂੰ ਸਾਡਾ ਮਕਸਦ ਆ ਕਿ ਜੋ ਤੁਹਾਡੇ ਨਾਲ ਜਨਤਾ ਨਾਲ ਵਾਅਦੇ ਕਰ ਰਹੇ ਪੂਰੇ ਨਹੀਂ ਉਤਰ ਰਹੇ। ਵੇਖੋ ਜੇ ਸਾਡੇ ਨਾਲ ਵਾਅਦੇ ਕਰਕੇ ਪੂਰੇ ਨਹੀਂ ਉਤਰੇ, ਜਿੰਨੇ ਇਹਨਾਂ ਨੇ ਜਨਤਾ ਨਾਲ ਵਾਅਦਾ ਕੀਤੇ ਉਹ ਵੀ ਨਹੀਂ ਇਹਨਾਂ ਨੇ ਕਰਕੇ ਪੂਰੇ ਉਤਰਨਾ। ਇਸ ਕਰਕੇ ਥੋੜਾ ਸੋਚ ਸਮਝ ਕੇ ਸਾਰਾ ਜਨਤਾ ਨੂੰ ਚੱਲਣ ਦੀ ਲੋੜ ਆ।
ਜੀ ਹਾਂਜੀ, ਸ਼ੁਕਰੀਆ ਜੀ। ਤਾਂ ਦੋਸਤੋ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਜਿੱਥੇ ਪੂਰਾ ਆਮ ਆਦਮੀ ਪਾਰਟੀ ਦੇ ਜਿੰਨੇ ਵਲੰਟੀਅਰ ਨੇ, ਜਿੰਨੇ ਲੀਡਰਸ਼ਿਪ ਹੈ, ਉਹ ਆਪਣੀ ਚੋਣ ਦਾ ਪ੍ਰਚਾਰ ਕਰ ਰਹੀ ਹੈ, ਆਪਣੇ ਉਮੀਦਵਾਰ ਦਾ ਪ੍ਰਚਾਰ ਕਰ ਰਹੀ ਹੈ, ਉੱਥੇ ਇਹ ਜਿਹੜੇ ਲੋਕ ਨੇ ਪ੍ਰੋਟੈਸਟ ਕਰ ਰਹੇ ਨੇ, ਸਰਕਾਰ ਦੇ ਖਿਲਾਫ ਨਾਅਰੇ ਲੱਗ ਰਹੇ ਨੇ, ਮੁਰਦਾਬਾਦ ਮੁਰਦਾਬਾਦ ਹੋ ਰਹੀ ਹੈ। ਤਾਂ ਲਗਾਤਾਰ ਦੇਖ ਸਕਦੇ ਹੋ ਤਸਵੀਰਾਂ ਇਸ ਵਕਤ tarn Taran ਤੋਂ ਸਾਂਝੀਆਂ ਕਰ ਰਹੇ ਹਾਂ। ਬਾਈ ਇਲੈਕਸ਼ਨ ਚੱਲ ਰਹੇ ਨੇ, ਪਰ ਵਿਰੋਧ ਲਗਾਤਾਰ, ਚਾਹੇ ਉਹ ਕੰਪਿਊਟਰ ਅਧਿਆਪਕ ਹੋਣ, ਚਾਹੇ ਕੋਈ ਹੋਰ ਮੁਲਾਜ਼ਮ ਹੋਣ, ਚਾਹੇ ਪੁਲਿਸ ਦੇ ਕੱਚੇ ਮੁਲਾਜ਼ਮ ਹੋਣ, ਤਾਂ ਉਹ ਲਗਾਤਾਰ ਵਿਰੋਧ ਸੜਕਾਂ ਉੱਪਰ ਕਰਦੇ ਨਜ਼ਰ ਆ ਰਹੇ ਨੇ।